ਦੁੱਧ ਮੇਰੇ ਹੱਥ 'ਚ ਸੀਗਾ ਜੀ, ਘਰੇ ਆਉਂਦਾ ਪਿਆ ਸੀਗਾ ਮੈਂ। ਤੇ ਉਹਨੇ ਬੱਚੇ ਨੇ, ਮੈਂ ਘਬਰਾ ਗਿਆ ਬੱਚਾ ਟਰੱਕ ਵੇਖ ਕੇ ਮੂਹਰੋਂ, ਤੇ ਉਹਨੇ ਇੱਕੋ ਦਮ ਕੱਟ ਮਾਰਿਆ ਕਰਕੇ ਤੇ ਮੇਰੀ ਲੱਤ ਨਾਲ ਲੱਗ ਗਈ ਮਸ਼ੀਨ ਦੇ।
ਉਸ ਮਸ਼ੀਨ ਦੇ ਉੱਤੇ ਹੋਰ ਵੀ ਕੋਈ ਸਿਆਣੇ ਬਿਆਣੇ ਬੰਦੇ ਵੀ ਸੀਗੇ?
ਹਾਂਜੀ, ਦੋ ਬੈਠੇ ਸੀਗੇ, ਸਿਆਣੇ ਜਿਹੇ ਸੀਗੇ, ਤੇ ਉਹਨਾਂ ਦੀ ਦਾਰੂ ਪੀਤੀ ਹੋਈ ਸੀ, ਆਪ ਉਹ ਸਾਈਡ ਤੇ ਬੈਠੇ ਹੋਏ ਸੀ।
ਅੱਛਾ, ਤੇ ਇਸ ਤੋਂ ਬਾਅਦ ਜਿਹੜਾ ਤੁਹਾਡਾ ਇਲਾਜ ਆ ਜਿਹੜਾ ਉਸ ਪਰਿਵਾਰ ਨੇ ਕਰਵਾਇਆ ਜਿਨ੍ਹਾਂ ਦੇ ਨਾਲ ਐਕਸੀਡੈਂਟ ਹੋਇਆ ਜਾਂ ਨਹੀਂ ਕਰਵਾਇਆ ਹੈਗਾ?
ਨਹੀਂ, ਉਹਨਾਂ ਨੇ ਇਹ ਇਲਾਜ ਨਹੀਂ ਕਰਾਇਆ ਗਾ। ਉਹਨਾਂ ਨੂੰ ਕਿਹਾ ਵੀ ਸੀਗਾ ਵੀ ਸਾਡਾ ਇਲਾਜ ਕਰਾ ਦਿਓ, ਅੱਜ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ ਹੈਗਾ, ਵੀ ਸਾਡਾ ਜਿੰਨਾ ਵੀ ਪੈਸਾ ਲੱਗਦਾ ਤੁਹਾਡਾ, 50 ਲੱਗ ਜੇ, 20 ਲੱਗ ਜੇ, 30 ਲੱਗ ਜੇ, ਵੀ ਸਾਨੂੰ ਇਲਾਜ ਕਰਾ ਦਿਓ, ਸਾਨੂੰ ਪੈਸਾ ਕੋਈ ਨਹੀਂ ਤੁਹਾਡਾ ਚਾਹੀਦਾ ਹੈਗਾ। ਤੇ ਉਹ ਕਹਿੰਦੇ ਵੀ ਅਸੀਂ ਪੈਸਾ ਨਹੀਂ ਦੇਣਾ ਹੈਗਾ, ਇਲਾਜ ਨਹੀਂ ਕਰਾਉਣਾ ਹੈਗਾ, ਵੀ ਤੁਹਾਨੂੰ ਪੈਸੇ ਦੇ ਦਿੰਦੇ ਆ। ਸਿਰਫ ਉਹਨਾਂ ਨੇ 1 ਲੱਖ ਰੁਪਈਆ ਦਿੱਤਾ ਸੀ ਤੇ ਮੇਰਾ 3.5 ਲੱਖ ਰੁਪਈਆ ਦਾ ਮੇਰਾ ਲੱਗ ਚੁੱਕਾ ਜੀ। ਤੇ ਕਿਉਂਕਿ ਉਹ ਜੋ ਐਨਜੀਓ ਸੀਗਾ ਜੀ ਉੱਥੇ ਫਰੀਦਕੋਟ ਦਾ ਜੀ, ਉਹਨਾਂ ਨੇ ਮੇਰਾ ਇਲਾਜ ਕਰਾਇਆ ਹੈਗਾ।
ਨਹੀਂ, ਲੱਖ ਰੁਪਈਆ ਦੇ ਕੇ ਫਿਰ ਤੁਹਾਡੇ ਨਾਲ ਰਾਜ਼ੀਨਾਮਾ ਕਰ ਲਿਆ?
ਹਾਂਜੀ, ਰਾਜੀਨਾਮਾ ਕਰ ਲਿਆ। ਬਾਕੀ।